ਪੰਥ ਦਾ ਇੱਕ ਅਕਾਲ ਦਾ ਪੁੱਤ, ਮਾਂ ਗੁਜਰੀ ਦੇ ਦੁੱਧ ਦੀ ਮਹਾ ਸ਼ਕਤੀ ਹੈ, ਮੁੜ ਕੇ ਜੰਮਣਾ ਨਹੀਂ ਇਹਦੇ ਨਾਲ ਦਾ ਓਏ ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ, ਇੱਥੇ ਪੰਥ ਮਨਸੂਰਾਂ ਦਾ ਪਲਦਾ ਏ।
ਪੁੱਤ।
ਸਾਡੇ ਬੱਚੇ ਵੀ ਖਲ ਲਹਾ ਸਕਦੇ, ਕਾਹਦਾ ਮਾਣ ਤਰਵੇਕ ਦੀ ਖੱਲ ਦਾ ਏ। ਆਓ ਫੇ ਉਹਨਾਂ ਸ਼ਹੀਦਾਂ ਦੀਆਂ ਯਾਦਾਂ ਵਿੱਚ ਜੁੜੀਏ ਪਿਆਰਿਓ। ਫਤਿਹ ਦਾ ਜੈਕਾਰਾ ਫਤਿਹ ਵਿੱਚ ਦਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ।
ਖਾਲਸਾ, ਫਤਿਹ।
ਆਓ ਆਪਾਂ ਇਤਿਹਾਸ ਦੀ ਲੜੀ ਦੇ ਨਾਲ ਜੁੜੀਏ। ਮੈਂ ਇਸ ਗੱਲ ਦਾ ਕੋਈ ਦਾਅਵਾ ਨਹੀਂ ਕਰਦਾ ਕਿ ਜਿਹੜਾ ਇਤਿਹਾਸ ਮੈਂ ਗੁਰੂ ਕੇ ਲਾਲਾਂ ਦਾ ਬਿਆਨ ਕਰਨ ਲੱਗੇ ਹਾਂ ਜੇ ਤੁਸਾਂ ਜੀ ਨੇ ਉਹ ਸਰਵਣ ਨਾ ਕੀਤਾ ਹੋ। ਪਿਆਰਿਓ, ਇਤਿਹਾਸ ਦਾ ਐਸਾ ਕੋਈ ਪੰਨਾ ਨਹੀਂ ਜੋ ਆਪ ਦੇ ਸਾਹਮਣੇ ਨਾ ਹੋ ਕੇ ਗੁਜ਼ਰਿਆ ਹੋਵੇ। ਪਰ ਇਹ ਗੱਲ ਯਾਦ ਰੱਖਿਓ, ਕੌਮ ਦੀ ਤਰਾਸਦੀ ਮੈਂ ਕਹਿਣ ਲੱਗਾ ਪਹਿਲਾਂ। ਦੁਨੀਆ ਦੇ ਤਿੰਨ ਧਰਮ ਹੋਏ ਨੇ, ਸੁਣਿਓ ਜਰਾ ਪਿਆਰ ਦੇ ਨਾਲ, ਤਿੰਨ ਧਰਮ ਹੋਏ ਨੇ: ਹਿੰਦੂ ਧਰਮ, ਸਿੱਖ ਧਰਮ, ਈਸਾਈਅਤ ਧਰਮ। ਦੇਖੋ, ਈਸਾਈਅਤ ਧਰਮ ਦੇ ਵਿੱਚ ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ, ਸਾਰੇ ਆਪੋ ਆਪਣੇ ਥਾਂ ਸਤਿਕਾਰਯੋਗ ਹੈ, ਕਿਉਂਕਿ ਦੁਨੀਆ ਦੇ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਉਹਨਾਂ ਵਿੱਚ ਵਸਣ ਵਾਲੇ ਕੁਝ ਲੋਕ ਮਾੜੇ ਹੋ ਜਾਇਆ ਕਰਦੇ ਨੇ, ਸਾਰੀ ਕੌਮ ਕਲੰਕਿਤ ਹੋ ਜਾਇਆ ਕਰਦੀ ਹੈ। ਈਸਾਈ ਧਰਮ ਦੇ ਵਿੱਚ ਇੱਕ ਸ਼ਹੀਦ ਹੋਇਆ, ਇੱਕ ਸ਼ਹੀਦ ਜਿਹਦਾ ਨਾਮ ਸੀ ਈਸਾ। ਮੁਹੰਮਦ ਈਸਾ ਦੇ ਸੂਲੀ ਚੜ੍ਹਨ ਤੋਂ ਬਾਅਦ ਦੂਜਾ ਕੋਈ ਈਸਾ ਪੈਦਾ ਨਹੀਂ ਜੇ ਹੋ ਸਕਿਆ। ਪਰ ਅਫਸੋਸ ਸਾਡੇ ਵਾਸਤੇ, ਈਸਾ ਮਸੀਹ ਦੇ ਜਾਣ ਤੋਂ ਬਾਅਦ ਉਸ ਕੌਮ ਨੇ ਐਡਾ ਪ੍ਰਚਾਰ ਕੀਤਾ, ਐਡਾ ਪ੍ਰਚਾਰ ਕੀਤਾ, ਉਹ ਦੁਨੀਆ ਦੇ ਸਾਰੇ ਦੇਸ਼ਾਂ ਵਿੱਚ ਅੱਜ ਈਸਾਈ ਧਰਮ ਦਾ ਝੰਡਾ ਝੁੱਲਦਾ ਜੀ। ਦੂਜੇ ਨੰਬਰ ਤੇ ਸ਼ਹੀਦ ਹੋਇਆ ਹਜ਼ਰਤ ਮੁਹੰਮਦ ਸਾਹਿਬ ਦੇ ਦੋ ਦੋਹਤਰੇ। ਹਜ਼ਰਤ ਮੁਹੰਮਦ ਸਾਹਿਬ ਦੀ ਧੀ ਸੀ ਜਿਹਦਾ ਨਾਮ ਸੀ ਬੀਬੀ ਫਾਤਮਾ, ਉਹਦੇ ਜਵਾਈ ਦਾ ਨਾਮ ਸੀ ਹਜ਼ਰਤ ਅਲੀ। ਹਜ਼ਰਤ ਅਲੀ ਦੇ ਘਰ ਦੋ ਪੁੱਤਰ ਪੈਦਾ ਹੋਏ ਸਨ, ਹਸਨ ਤੇ ਹੁਸੈਨ। ਉਹ ਕੂਫਾ ਦਾ ਸ਼ਹਿਰ, ਕਰਬਲਾ ਦਾ ਮੈਦਾਨ, ਜਿਹਨੂੰ ਇੱਕ ਨੇ ਉਹਦੀ ਪਤਨੀ ਨੇ ਜ਼ਹਿਰ ਦੇ ਕੇ, ਬੇਵਫਾਈ ਕਰਕੇ ਜ਼ਹਿਰ ਦੇ ਕੇ ਮਾਰਿਆ ਤੇ ਇੱਕ ਨੂੰ ਮੈਦਾਨੇ ਜੰਗ 'ਚ ਮਾਰਿਆ ਗਿਆ। ਉਹ ਲੋਕ ਦੋਵਾਂ ਸ਼ਹੀਦਾਂ ਦੇ ਨਾਂ ਉੱਤੇ ਅੱਜ ਸਾਰੀ ਦੁਨੀਆ ਉੱਤੇ ਈਸਾਈ ਧਰਮ ਦਾ ਪੰਚਮ ਉਹਨਾਂ ਝੰਡਾ ਲਹਿਰਾ ਦਿੱਤਾ। ਤੇ ਸਿੱਖੋ, ਤੁਹਾਨੂੰ ਕੀ ਹੋ ਗਿਆ? 365 ਦਿਨਾਂ ਦੇ ਵਿੱਚ ਐਸਾ ਕੋਈ ਦਿਨ ਨਹੀਂ ਜਿੱਦਣ ਤੁਹਾਡੇ ਵੱਡਿਆਂ ਵਡੇਰਿਆਂ ਦਾ ਲਹੂ ਇਸ ਧਰਤੀ ਦੇ ਉੱਤੇ ਨਾ ਡੁੱਲਿਆ ਜਾਵੇ। ਪਰਦੇਸਾਂ ਦੀ ਤੇ ਗੱਲ ਛੱਡੋ, ਤੁਹਾਡੇ ਕੋਲੋਂ ਕੇਵਲ ਤੇ ਕੇਵਲ ਇੱਕ ਪੰਜਾਬ ਦੇ ਵਿੱਚ ਸਿੱਖ ਰਾਜ ਦਾ, ਸਿੱਖੀ ਦਾ ਝੰਡਾ ਨਹੀਂ ਜੇ ਗੱਡਿਆ ਗਿਆ। ਸ਼ਹੀਦੀ ਪੁਰਬ ਮਨਾਉਣੇ ਇੱਕ ਗੱਲ ਵੱਖਰੀ ਏ, ਪਰ ਸ਼ਹੀਦਾਂ ਨੂੰ ਮੰਨ ਲੈਣਾ ਬਹੁਤ ਵੱਡੀ ਗੱਲ ਹੈ। ਸ਼ਹੀਦਾਂ ਨੂੰ ਮੰਨਣਾ ਤੇ ਸ਼ਹੀਦੀ ਪੁਰਬ ਮਨਾਉਣੇ, ਇਹ ਚੈਪਟਰ ਦੋਵੇਂ ਬੜੇ ਵੱਖੋ ਵੱਖਰੇ ਨੇ। ਆਓ ਤੱਕਿਓ ਜਰਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਦੀ ਧਰਤੀ ਦੇ ਵਿੱਚ ਵੱਸਦੇ ਨੇ ਤੇ ਇਹਨਾਂ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾਉਣ ਜਾ ਰਹੇ ਹਾਂ। 22 ਦਸੰਬਰ 1666 ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾਉਂਦੇ ਹਾਂ। ਤੇ ਗੱਲ ਯਾਦ ਰੱਖਿਓ, ਦੁਨੀਆ ਦਾ ਸਭ ਤੋਂ ਛੋਟਾ ਦਿਨ ਹੈ 22 ਦਸੰਬਰ ਤੇ ਸਭ ਤੋਂ ਵੱਡੀ ਕੁਰਬਾਨੀ ਹੈ ਸਿੱਖ ਕੌਮ ਦੀ 22 ਦਸੰਬਰ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਲਖਤੇ ਜਿਗਰ ਸ਼ਹੀਦ ਹੋਏ ਸਨ। ਯਾਦ ਰੱਖਿਓ, 12 ਮਹੀਨਿਆਂ ਵਿੱਚੋਂ 2 ਮਹੀਨਿਆਂ ਨੂੰ ਕਦੇ ਨਾ ਭੁੱਲਿਆ ਕਰੋ। 12 ਮਹੀਨਿਆਂ ਵਿੱਚੋਂ 2 ਮਹੀਨਿਆਂ ਨੂੰ ਨਾ ਭੁੱਲਿਓ। ਇੱਕ ਮਹੀਨਾ ਅੱਤ ਦਾ ਗਰਮ ਤੇ ਇੱਕ ਮਹੀਨਾ ਅੱਤ ਦਾ ਸਰਦ ਹੈ। ਇਹਨਾਂ ਦੋਵਾਂ ਮਹੀਨਿਆਂ ਦੇ ਵਿੱਚ ਸੋਢੀ ਬੰਸ ਉੱਤੇ ਬਿਪਤਾ ਦੇ ਬੱਦਲ ਛਾਏ। ਹਾੜ ਦਾ ਮਹੀਨਾ ਮੇਰਾ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਤੱਤੀ ਤਵੀ ਉੱਤੇ ਬਿਠਾਇਆ ਗਿਆ। ਉਸ ਸਮੇਂ ਧਰਤੀ ਵੀ ਤੱਤੀ, ਲੋ ਵੀ ਤੱਤੀ, ਰੇਤ ਵੀ ਤੱਤੀ, ਭਰਾ ਵੀ ਤੱਤਾ, ਭਰਜਾਈ ਵੀ ਤੱਤੀ, ਸ਼ੇਰ ਅਫਗਾਨ ਵੀ ਤੱਤਾ ਤੇ ਉਸ ਸਮੇਂ ਦਾ ਹਾਕਮ ਵੀ ਤੱਤਾ। ਤੇ ਜਿਸ ਤੱਤੀ ਤਵੀ ਉੱਤੇ ਗੁਰੂ ਅਰਜਨ ਦੇਵ ਬੈਠਾ, ਕੇਵਲ ਤੇ ਕੇਵਲ ਬਹਿਣ ਵਾਲਾ ਗੁਰੂ ਅਰਜਨ ਦੇਵ ਹੀ ਠੰਡਾ ਸੀ।
ਵਾਹਿਗੁਰੂ।
ਕਦੇ ਇਸ ਮਹੀਨੇ ਨੂੰ ਨਾ ਭੁੱਲਿਓ ਜੇ, ਜਿਹੜਾ ਅੱਤ ਦਾ ਸਰਦ ਮਹੀਨਾ, ਜਿਨ੍ਹਾਂ ਦੀਆਂ ਯਾਦਾਂ ਵਿੱਚ ਤੁਸੀਂ ਬੈਠੇ ਹੋ, ਪੋਹ ਦਾ ਮਹੀਨਾ। ਪੋਹ ਦੇ ਮਹੀਨੇ ਮੇਰੇ ਦਸਵੇਂ ਗੁਰੂ ਦਾ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੌਮ ਦੀ ਲੇਖੇ ਲਾ ਦਿੱਤਾ ਸੀ। ਇਨ ਪੁੱਤਰ ਨਕੇਸੀ ਇਸ ਪਰਿਵਾਰ ਦੀਏ ਸੁੱਤ ਚਾਰ। ਚਾਰ ਮੂਏ ਤੋਂ ਕਿਹਾ ਬਿਹਾ ਜੀਵਤ ਕਈ ਹਜ਼ਾਰ। ਆਪਾਂ ਹਰ ਰੋਜ਼ ਰਹਿਰਾਸ ਦੀ ਬਾਣੀ 'ਚ ਪੜ੍ਹਦੇ ਆ ਇੱਕ ਸ਼ਬਦ, ਸੁਖੀ ਬਸੈ ਮੋਰੋ ਪਰਵਾਰਾ। ਹੁਣ ਪਿਆਰਿਓ, ਪਰਿਵਾਰ ਰਹਿ ਕਿਹੜਾ ਗਿਆ ਸੀ? ਮਾਣ ਕਰਿਆ ਕਰੋ ਮੇਰੀਓ ਭੈਣੋ, ਮੇਰੀਓ ਮਾਤਾਵੋ, ਮੇਰੀਓ ਦਾਦੀ ਦੀ ਉਮਰ ਦੀ ਮੇਰੀਓ ਦਾਦੀਓ, ਮਾਣ ਕਰਿਆ ਕਰੋ, ਮਾਣ ਇਸ ਗੱਲ। ਕਿਹੜਾ ਪਰਿਵਾਰ ਰਹਿ ਗਿਆ ਸੀ? ਅੱਖਾਂ ਸਾਹਮਣੇ ਪਿਤਾ ਤੋਰ ਦੇਣਾ, ਹੱਥੀਂ ਆਪਣੇ ਪੁੱਤਰ ਤੋਰ ਦੇਣੇ, ਭੂਆ ਦੇ ਪੁੱਤ, ਭਰਾ, ਮਾਮੇ ਤੋਰ ਦੇਣੇ, ਪਰਿਵਾਰ ਤੋਰ ਦੇਣਾ, ਆਪਣਾ ਆਪ ਵੀ ਤੋਰ ਕੇ ਇਹ ਗੱਲ ਕਹਿ ਦੇਣੀ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭ ਹੈ ਕਰਤਾਰਾ। ਉਹ ਪਰਿਵਾਰ ਦੇ ਮੈਂਬਰ ਤੁਸੀਂ ਤੇ ਅਸੀਂ ਬੈਠੇ ਹੋ। ਅੰਦਰ ਝਾਤੀ ਤਾਂ ਮਾਰਿਓ ਕਿ ਸਾਡੀ ਸ਼ਕਲ ਸੂਰਤ ਬਾਬੇ ਅਜੀਤ ਸਿੰਘ ਵਰਗੀ ਹੈ, ਸਾਡੀ ਸ਼ਕਲ ਸੂਰਤ, ਸਾਡੀ ਮਰਜ਼ਾਦਾ ਬਾਬਾ ਜੋਰਾਵਰ ਸਿੰਘ ਵਰਗੀ ਹੈ, ਬਾਬੇ ਫਤਿਹ ਸਿੰਘ ਵਰਗੀ ਹੈ, ਜੁਝਾਰ ਸਿੰਘ ਵਰਗੀ ਹੈ।
ਗੁਰੂ ਕਿਰਪਾ ਕਰੇ ਤੁਹਾਡੀਆਂ ਸ਼ਕਲਾਂ ਕਿਤੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਨਾਲ ਮਿਲ ਜਾਣ ਨਾ, ਤੇ ਗੁਰੂ ਦੀ ਕੀਤੀ ਹੋਈ ਕੁਰਬਾਨੀ ਨੂੰ ਫਲ ਲੱਗ ਜਾਵੇਗਾ, ਫਲ। ਆਓ ਪਿਆਰਿਓ, ਮੈਂ ਬੇਨਤੀ ਕਰ ਰਿਹਾ ਸੀ, ਅਨੰਦਪੁਰ ਦੀ ਧਰਤੀ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਚਾਰੇ ਬਰਖੁਰਦਾਰ ਖੇਡਦੇ ਪਏ ਨੇ, ਜਵਾਨ ਹੋ ਗਏ ਨੇ ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਪੁੱਤਰ। ਇੱਕ ਮੈਂ ਇੱਥੇ ਹੋਰ ਗੱਲ ਕਹਿ ਕੇ ਢਾਡੀ ਵੀ ਤੁਹਾਡੀ ਖਿਦਮਤ ਵਿੱਚ ਬੜਾ ਨਵਾਂ ਇਤਿਹਾਸ ਹੈ। 22 ਤਰੀਕ ਨੂੰ ਕਦੇ ਨਾ ਭੁੱਲਿਓ, ਕਿਉਂਕਿ ਪਿਆਰਿਓ ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ, ਬੜੇ ਤੁਸੀਂ ਵਿਦਵਾਨ ਬੈਠੇ ਹੋ, ਕੀਰਤਨ ਵਾਲੇ ਵੀਰ ਭਾਈ ਬਚਿੱਤਰ ਸਿੰਘ ਮੇਰੇ ਨਾਲ ਹੀ ਕੈਨੇਡਾ ਸੀ। 22 ਤਰੀਕ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਉਂ ਸ਼ਹੀਦੀ ਹੋਈ, ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਆ, ਜਿਹੜੀਆਂ ਇਹਦੇ ਵਿੱਚ ਵਾਰਾਂ ਨੇ ਨਾ, ਵਾਰਾਂ ਆਸਾ ਦੀ ਵਾਰ, ਜਿੱਦਾਂ ਸਾਰੀਆਂ ਵਾਰਾਂ ਦੀ ਗਿਣਤੀ ਕਰ ਲਓ ਤੇ ਇਹਨਾਂ ਦੀ ਵਾਰਾਂ ਦੀ ਗਿਣਤੀ ਹੈ 22,
22 ਵਾਰਾਂ ਨੇ। ਉਸ ਤੋਂ ਅੱਗੇ ਚੱਲੋ, ਤੀਜੇ ਪਾਤਸ਼ਾਹ ਮਹਾਰਾਜ ਨੇ ਪ੍ਰਚਾਰਕ ਥਾਪੇ ਜਿਹੜੇ ਕਥਾਵਾਚਕ ਵੀਰ ਨੇ, ਤੇ 22 ਮੰਜੀਆਂ ਕਥਾਵਾਚਕਾਂ ਦੀਆਂ ਥਾਪੀਆਂ। ਹੁਣ ਉਸ ਤੋਂ ਅੱਗੇ ਚੱਲੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ 'ਚ ਸਾਡੀ ਪੰਥ ਮਾਤਾ ਮਾਤਾ ਗੰਗਾ, ਗੁਰੂ ਅਰਜਨ ਦੇਵ ਮਹਾਰਾਜ ਦੇ ਜਾਣ ਤੋਂ ਬਾਅਦ ਪੂਰੇ 22 ਸਾਲ ਮਨੁੱਖਾ ਦੇਹੀ ਦੇ ਵਿੱਚ ਰਹੇ ਨੇ। ਹੁਣ ਅੱਗੇ ਚੱਲੋ, ਸੱਤਵੇਂ ਪਾਤਸ਼ਾਹ ਨੇ ਜੰਗ ਕੋਈ ਨਹੀਂ ਲੜਿਆ, ਪਰ ਹਮੇਸ਼ਾ ਆਪਣੇ ਨਾਲ 2200 ਘੋੜ ਸਵਾਰ ਰੱਖਿਆ ਕਰਦੇ ਸਨ। ਹੁਣ ਅੱਗੇ ਚੱਲੋ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਬਕਾਲੇ ਤਪੱਸਿਆ ਕਰ ਰਹੇ ਨੇ, ਤੇ ਜਦੋਂ ਗੁਰੂ ਹਰਕ੍ਰਿਸ਼ਨ ਇਹ ਕਹਿ ਗਏ ਕਿ ਬਾਬਾ ਬਸੇ ਗਰਾਮ ਬਕਾਲੇ, ਤੇ ਯਾਦ ਰੱਖਿਓ ਉੱਥੇ ਜਿਹੜੀਆਂ ਮੰਜੀਆਂ ਡੱਠਦੀਆਂ ਨੇ ਉਹਨਾਂ ਦੀ ਗਿਣਤੀ ਵੀ 22 ਹੈ। ਹੁਣ ਅੱਗੇ ਚੱਲੋ, ਅਨੰਦਪੁਰ ਦੀ ਧਰਤੀ ਜਿੱਥੇ ਪਹਾੜੀਆਂ ਨੇ ਨਾ, ਉਹਨਾਂ ਪਹਾੜੀਆਂ ਦੀ ਗਿਣਤੀ ਵੀ 22 ਹੈ। ਜਿਹੜੇ ਉੱਥੋਂ ਦੇ ਰਾਜੇ ਆ ਉਹਨਾਂ ਦੀ ਗਿਣਤੀ ਵੀ 22 ਹੈ। ਤੇ ਕਲਗੀ ਵਾਲੇ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਆ ਉਹ ਵੀ 22 ਤਰੀਕ ਨੂੰ ਹੁੰਦਾ ਹੈ। ਹੁਣ ਅੱਗੇ ਚੱਲੋ, ਆਪਾਂ ਇੱਕ ਅਰਦਾਸ ਕਰਦੇ ਹਾਂ, ਗੁਰੂ ਜੀ ਦੇ ਚਾਰ ਸਾਹਿਬਜ਼ਾਦੇ ਤੇ ਪੰਜ ਪਿਆਰਿਆਂ ਦਾ ਜ਼ਿਕਰ ਅਰਦਾਸ ਵਿੱਚ ਆਉਂਦਾ ਹੈ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ। ਹੁਣ ਜੇ ਤੇ ਕਰਨੀ ਆ ਗੱਲ ਕਸਵੱਟੀ ਦੀ, ਫੇਰ ਤੇ ਪਿਆਓ ਚਾਰ ਹੀ ਆ, ਚਾਰਾਂ ਤੋਂ ਵੱਧ ਨਹੀਂ ਹੈ ਜਿਹਨਾਂ ਨੇ ਕਸਵੱਟੀ ਨਿਭਾਈ ਹੈ। ਪਰ ਜੇ ਗੱਲ ਕਰਨੀ ਹੈ ਗੁਰੂ ਦੇ ਪੁੱਤਰਾਂ ਦੀ, ਗੁਰ ਪਰਿਵਾਰ ਦੀ, ਤੇ ਇਸ ਗੱਦੀ ਉੱਤੇ ਚਾਰ ਸਾਹਿਬਜ਼ਾਦੇ ਨਹੀਂ, ਇਸ ਗੱਦੀ ਉੱਤੇ 22 ਸਾਹਿਬਜ਼ਾਦੇ ਨੇ। 22 ਸਾਹਿਬਜ਼ਾਦੇ। 22 ਕਿਵੇਂ ਹੈ? ਗੁਰੂ ਨਾਨਕ ਦੇ 2, ਗੁਰੂ ਅੰਗਦ ਦੇ 2, ਗੁਰੂ ਅਮਰਦਾਸ ਦੇ 2, ਗੁਰੂ ਰਾਮਦਾਸ ਮਹਾਰਾਜ ਦੇ 3, ਗੁਰੂ ਅਰਜਨ ਦੇਵ ਮਹਾਰਾਜ ਦਾ 1, ਗੁਰੂ ਹਰਗੋਬਿੰਦ ਮਹਾਰਾਜ ਦੇ 5। ਇਉਂ ਗਿਣਤੀ ਕਰਦੇ ਜਾਓ, ਦਸਵੇਂ ਪਾਤਸ਼ਾਹ ਦੇ ਚਾਰ ਲਾਲਾਂ ਨੂੰ ਪਲੱਸ ਕਰ ਦਿਓ, ਉਦੋਂ ਫਿਰ ਤੁਹਾਨੂੰ ਚਾਰ ਸਾਹਿਬਜ਼ਾਦੇ ਨਹੀਂ, ਤੁਹਾਨੂੰ ਫਿਰ ਪੂਰੇ ਦੇ ਪੂਰੇ 22 ਸਾਹਿਬਜ਼ਾਦੇ ਨਜ਼ਰ ਆਉਣਗੇ। ਤੇ ਗੱਲ ਯਾਦ ਰੱਖਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸੁੱਖ ਨਾਲ ਦਾੜ੍ਹੀ ਆ ਗਈ, ਤੇ ਸਤਿਗੁਰੂ ਮਹਾਰਾਜ ਦੇ ਤਿੰਨ ਮਹਿਲ ਨੇ, ਮਾਤਾ ਜੀਤਾ ਜੀ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ। ਤੇ ਦੋ ਮਹਿਲਾਂ ਦੀ ਕੁੱਖੋਂ ਚਾਰ ਫਰਜ਼ੰਦ ਪੈਦਾ ਹੋਏ। ਬਾਬਾ ਅਜੀਤ ਸਿੰਘ ਮਾਤਾ ਸੁੰਦਰੀ ਦੀ ਕੁੱਖੋਂ ਸ਼੍ਰੀ ਪੌਂਟਾ ਸਾਹਿਬ ਵਿਖੇ ਪ੍ਰਗਟ ਹੋਏ। ਬਾਬਾ ਜੁਝਾਰ ਸਿੰਘ ਜੀ ਆਨੰਦਪੁਰ ਦੀ ਧਰਤੀ ਮਾਤਾ ਜੀਤੋ ਦੀ ਕੁੱਖੋਂ ਪ੍ਰਗਟ ਹੋਏ। ਬਾਬਾ ਜੋਰਾਵਰ ਸਿੰਘ ਜੀ ਆਨੰਦਪੁਰ ਦੀ ਧਰਤੀ ਮਾਤਾ ਜੀਤੋ ਦੀ ਕੁੱਖੋਂ ਪ੍ਰਗਟ ਹੋਏ। ਬਾਬਾ ਫਤਿਹ ਸਿੰਘ ਜੀ ਮਾਤਾ ਜੀਤੋ ਦੀ ਕੁੱਖੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਪ੍ਰਗਟ ਹੋਏ ਨੇ। ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਬੈਠੇ ਨੇ ਤੇ ਇੱਕ ਜੋੜਾ, ਨਵ ਵਿਆਹਿਆ ਜੋੜਾ ਗੁਰੂ ਦੇ ਦਰਬਾਰ ਆਉਂਦਾ ਹੈ। ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਤੁਰਦਾ ਹੈ ਤੇ ਗੁਰੂ ਮਹਾਰਾਜ ਦੇ ਮਹਿਲ ਮਾਤਾ ਜੀਤਾ ਜੀ ਦੇ ਤਿੰਨ ਫਰਜ਼ੰਦ ਨੇ, ਪਰ ਚੌਹਾਂ ਨੂੰ ਆਪਣੇ ਪੁੱਤਰਾਂ ਨਾਲ ਪਿਆਰ ਕਰਦੀ ਹੈ। ਵੱਡਾ ਸਾਹਿਬਜ਼ਾਦਾ ਮਹਾਰਾਜ ਦੇ ਕੋਲ ਆਇਆ ਤੇ ਪੁੱਤ ਨੂੰ ਕਹਿੰਦੀ, ਸਤਿਗੁਰੂ ਸੱਚੇ ਪਾਤਸ਼ਾਹ ਵੇਖੋ ਅਜੀਤ ਸਿੰਘ, ਜੁਝਾਰ ਸਿੰਘ ਜਵਾਨ ਹੋ ਗਿਆ, ਮੈਂ।